ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਸ਼ਬਦਾਂ ਦਾ ਉਚਾਰਨ ਸਿੱਖਣਾ ਹੈ ਜੋ ਤੁਸੀਂ ਸਕਰੀਨ ਤੇ ਲਿਖੇ ਵੇਖ ਰਹੇ ਹੋ। ਇਹ 90 ਅੰਗ ਤੇ ਆਉਂਦੇ ਨੇ। ਸ੍ਰੀ ਰਾਗ ਦੀ ਜੋ ਵਾਰ ਆਉਂਦੀ ਹੈ, ਵਾਰ ਦੇ ਵਿੱਚ ਇਹ ਸ਼ਬਦ ਆਉਂਦੇ ਨੇ 90 ਅੰਗ ਤੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਆਪ ਅੱਜ ਇਹਨਾਂ ਦਾ ਉਚਾਰਨ ਸਿੱਖਣਾ ਹੈ ਕਿ ਕਿਹੜੇ ਸ਼ਬਦਾਂ ਤੇ ਅਧਕ ਲਾ ਕੇ ਉਚਾਰਨ ਹੁੰਦਾ ਹੈ, ਕੱਸ ਕੇ ਬੋਲਣੇ ਨੇ, ਕਿਹੜੇ ਸ਼ਬਦ ਪੋਲੇ ਬੋਲਣੇ ਨੇ। ਸ਼ਬਦ ਆਉਂਦਾ ਹੈ ਵਾਵੇ ਲਾਂ ਖੱਖੇ ਕੰਨਾ ਲੱਲੇ ਬਿਹਾਰੀ ਐੜਾ ਤੇ ਨੰਨਾ। ਸ਼ਬਦ ਇਸ ਨੂੰ ਜਿਹੜਾ ਉਚਾਰਨ ਕਰਨਾ ਹੈ, ਨੰਨਾ ਐੜਾ ਤੇ ਨੰਨਾ ਜਿਹੜਾ ਸੰਗਤ ਜੀ ਇਹ ਸੰਬੰਧਕ ਲਾਉਣਾ ਹੈ। ਸੰਬੰਧਕ ਦਾ ਮਤਲਬ ਹੈ ਕਿ ਇਹ ਐੜਾ ਤੇ ਨੰਨਾ ਵੱਖਰਾ ਹੈ, ਵੇ ਖਾਲੀ ਅੰਨ, ਵੇ ਖਾਲੀ ਅੰਨ ਇਸ ਤਰ੍ਹਾਂ ਬੋਲਣਾ ਹੈ ਕਿ ਜਿਹੜਾ ਲੱਲੇ ਨੂੰ ਬਿਹਾਰੀ ਲੱਗੀ ਐੜੇ ਦੇ ਨਾਲ ਨਹੀਂ ਲਾਉਣੀ, ਇਹ ਖੱਖੇ ਦੇ ਨਾਲ ਲਾਉਣੀ ਹੈ। ਵੇ ਖਾਲੀ ਅੰਨ, ਅੰਨ ਐੜਾ ਤੇ ਨੰਨਾ ਇਹ ਇਕੱਠਾ ਹੈ, ਪਾਠ ਇਕੱਠਾ ਬੋਲਣਾ ਸਾਰਾ, ਪਰ ਜਿਹੜਾ ਐੜਾ ਤੇ ਨੰਨਾ ਇਹ ਸੰਬੰਧਕ ਹੈ। ਵੇ ਖਾਲੀ ਅੰਨ, ਵੇ ਖਾਲੀ ਅੰਨ। ਇੱਕ ਇਹ ਧਿਆਨ ਰੱਖਣਾ, ਇੱਥੇ ਲਾਂ ਲੱਗੀ ਹੈ, ਲਾਂ ਦੀ ਆਵਾਜ਼ ਉਚਾਰਨ ਹੋਵੇ, ਵੇ ਖਾਲੀ ਅੰਨ। ਵੇ ਖਾਲੀ ਅੰਨ ਪੜਾਂਗੇ ਤੇ ਵਾਵੇ ਨੂੰ ਸਿਹਾਰੀ ਲੱਗੇਗੀ। ਵੇ ਖਾਲੀ ਅੰਨ, ਘੱਗੇ ਕੰਨਾ ਲੱਲੇ ਨੂੰ ਬਿਹਾਰੀ ਐੜਾ ਤੇ ਨੰਨੇ ਔਂਕੜ। ਇੱਥੇ ਨੂੰ ਘੱਗੇ ਉੱਤੇ ਅਧਕ ਪਾ ਕੇ ਉਚਾਰਨ ਹੋਵੇਗਾ ਘਾਲੀ ਅੰਨ, ਕੱਸ ਕੇ ਬੋਲਣਾ ਇਹਨੂੰ। ਇਹ ਸ਼ਬਦ ਪੋਲਾ ਨਹੀਂ ਉਚਾਰਨ ਕਰਨਾ, ਇਸ ਨੂੰ ਕੱਸ ਕੇ ਬੋਲਣਾ ਘਾਲੀਅਨ। ਘਾਲੀਅਨ ਜਿਹੜਾ ਐੜਾ ਤੇ ਨੰਨਾ ਇਹ ਵੀ ਸੰਬੰਧਕ ਉਚਾਰਨ ਹੋਵੇਗਾ ਘਾਲੀਅਨ। ਘਾ ਲੀਅਨ ਨਹੀਂ ਪੜਨਾ, ਘਾ ਲੀਅਨ, ਘਾਲੀ ਅੰਨ, ਘਾਲੀ ਅੰਨ। ਅੱਗੇ ਆ ਗਿਆ ਬੱਬਾ ਹਾਹੇ ਕੰਨਾ ਲੱਲੇ ਸਿਆਰੀ। ਹੁਣ ਇੱਥੇ ਸੰਗਤ ਜੀ ਇਹ ਆਏ ਸੀ ਬਿਹਾਰੀ ਦੇ ਨਾਲ, ਲੱਲੇ ਨੂੰ ਬਿਹਾਰੀ ਲੱਗੀ ਸੀ, ਪਰ ਇੱਥੇ ਇਹ ਸ਼ਬਦ ਆਏ ਨੇ ਸਿਹਾਰੀ ਦੇ ਨਾਲ, ਲੱਲੇ ਨੂੰ ਸਿਹਾਰੀ ਲੱਗੀ ਹੈ। ਇਸ ਦਾ ਉਚਾਰਨ ਹੈ ਬਹਾਲੇ ਅੰਨ, ਬਹਾਲੇ ਅੰਨ। ਬੱਬਾ ਹਾਹੇ ਨੂੰ ਕੰਨਾ, ਬਾਹਾ ਲੱਲੇ ਸਿਹਾਰੀ ਐੜਾ ਨੰਨਾ, ਇਹ ਜਿਹੜਾ ਲੱਲਾ ਹੈ ਇਹ ਐੜੇ ਦੇ ਨਾਲ ਉਚਾਰਨ ਹੋਵੇਗਾ। ਬੱਬਾ ਹਾਹੇ ਕੰਨਾ ਇਹ ਵੱਖਰਾ ਹੈ, ਇਹ ਸੰਬੰਧਕ ਲਾਉਣੇ ਨੇ। ਲੱਲਾ ਐੜਾ ਤੇ ਨੰਨੇ ਔਂਕੜ ਇਹ ਸੰਬੰਧਕ ਲਾਉਣੇ। ਬਹਾਲਿਅਨ, ਬਹਾਲਿਅਨ, ਲਿਅਨ ਲੱਲੇ ਸਿਹਾਰੀ ਐੜਾ ਨੰਨਾ, ਲਿਅਨ, ਬਹਾਲਿਅਨ। ਅੱਗੇ ਆ ਗਿਆ ਚਾਲਿਅਨ, ਚਾਲਿਅਨ, ਚੱਚੇ ਕੰਨਾ ਲੱਲੇ ਸਿਹਾਰੀ, ਚਾਲਿਅਨ, ਇਕੱਠਾ ਹੀ ਪਾਠ ਉਚਾਰਨ ਕਰਨਾ ਹੈ, ਚਾਲਿਅਨ।
ਅੱਗੇ ਆ ਗਿਆ ਨਿਸਤਾਰਿਅਨ, ਨਿਸਤਾਰਿਅਨ, ਨੰਨੇ ਸਿਹਾਰੀ ਸੱਸਾ, ਤੱਤੇ ਕੰਨਾ ਰਾਰੇ ਸਿਹਾਰੀ, ਐੜਾ ਤੇ ਨੰਨੇ ਔਂਕੜ। ਤਾਰਿਅਨ, ਰਾਰੇ ਨੂੰ ਜਿਹੜਾ ਸਿਹਾਰੀ ਲੱਗੀ ਹੈ ਸੰਗਤ ਜੀ, ਉਚਾਰਨ ਹੋਵੇਗੀ ਤਾਰਿਅਨ, ਨਿਸਤਾਰਿਅਨ, ਇਕੱਠਾ ਹੀ ਪਾਠ ਹੈ, 90 ਅੰਗ ਤੇ ਆਉਂਦਾ ਹੈ ਸ੍ਰੀ ਰਾਗ ਦੀ ਵਾਰ ਦੇ ਵਿੱਚ। ਨਿਸਤਾਰਿਅਨ ਇਕੱਠਾ ਹੀ ਉਚਾਰਨ ਕਰਨਾ ਹੈ। ਘਾਲੀਅਨ ਇੱਥੇ ਅਧਕ ਲਾ ਕੇ ਉਚਾਰਨ ਕਰਨਾ ਹੈ, ਘਾਲੀਅਨ। ਬਾਕੀ ਸਾਰੇ ਸ਼ਬਦ ਪੋਲੇ ਨੇ, ਇਸ ਸ਼ਬਦ ਤੇ ਇਕੱਲੇ ਦੇ ਅਧਕ ਲੱਗੇਗਾ। ਸੋ ਸੰਗਤ ਜੀ, ਆਪ ਜੀ ਨੇ ਇਹਨਾਂ ਸ਼ਬਦਾਂ ਦੀ ਸੰਥਿਆ ਸਰਵਣ ਕਰ ਲਈ ਹੈ। YouTube ਦੀ ਪਲੇਲਿਸਟ ਦੇ ਵਿੱਚ ਸਹਿਸਕ੍ਰਿਤੀ ਭੱਟਾਂ ਦੇ ਸਵਈਏ, ਗੂਜਰੀ ਰਾਗ ਦਾ ਪਤਾ, ਤਲੰਗ ਰਾਗ ਦਾ ਪਤਾ, ਪੰਜ ਬਾਣੀਆਂ, ਸੁਖਮਨੀ ਸਾਹਿਬ, 52 ਅੱਖਰੀ ਅਤੇ ਹੋਰ ਮਹਿੰਗੇ ਸ਼ਬਦਾਂ ਦੇ ਉਚਾਰਨ ਦੱਸੇ ਨੇ, ਜਾ ਕੇ ਸਰਵਣ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।